ਅਹਿਮਦਾਬਾਦ ਜਹਾਜ਼ ਹਾਦਸੇ ਤੇ ਸੀਐਮ ਭਗਵੰਤ ਮਾਨ ਨੇ ਪ੍ਰਗਟਾਇਆ ਦੁੱਖ। ਪੰਜਾਬੀਆਂ ਲਈ ਖੁਸ਼ਖਬਰੀ, ਸੀਐਮ ਭਗਵੰਤ ਮਾਨ ਨੇ ਲਾਂਚ ਕੀਤਾ ਜਮ੍ਹਾਂਬੰਦੀ ਪੋਰਟਲ। ਸੋਸ਼ਲ ਮੀਡੀਆ ਸਟਾਰ ਭਾਬੀ ਕਮਲ ਕੌਰ ਦੀ ਪਾਰਕਿੰਗ ਵਿੱਚ ਖੜ੍ਹੀ ਕਾਰ 'ਚੋਂ ਮਿਲੀ ਲਾਸ਼, ਕਤਲ ਦਾ ਖਦਸ਼ਾ। ਪੰਜਾਬ 'ਚ ਮੌਸਮ ਵਿਭਾਗ ਦੀ ਚੇਤਾਵਨੀ, ਤਾਪਮਾਨ ਨੇ ਪਾਰ ਕੀਤੀਆਂ ਖਤਰਨਾਕ ਹੱਦਾਂ। ਬਿਕਰਮ ਮਜੀਠੀਆ ਨੇ ਸਾਧੇ ਭਗਵੰਤ ਮਾਨ ਸਰਕਾਰ ਤੇ ਨਿਸ਼ਾਨੇ, ਕਿਹਾ ਪੰਜਾਬ ਵਿੱਚ ਸਨਅਤੀ ਨਿਵੇਸ਼ ਪੂਰੀ ਤਰ੍ਹਾਂ ਠੱਪ। ਹੁਣ ਖਬਰਾਂ ਵਿਸਤਾਰ ਦੇ ਨਾਲ। ਅਹਿਮਦਾਬਾਦ ਸਥਿਤ ਸਰਦਾਰ ਵੱਲਭ ਭਾਈ ਪਟੇਲ ਹਵਾਈ ਅੱਡੇ ਨੇੜੇ ਮੇਘਾਨੀ ਨਗਰ ਇਲਾਕੇ ਵਿੱਚ ਦੁਪਹਿਰੇ 1:30 ਵਜੇ ਦੇ ਕਰੀਬ ਏਅਰ ਇੰਡੀਆ ਦਾ ਜਹਾਜ਼ ਹਾਦਸਾਗ੍ਰਸਤ ਹੋ ਗਿਆ। ਇਸ ਹਾਦਸੇ ਵਿੱਚ ਵੱਡੀ ਗਿਣਤੀ ਯਾਤਰੀਆਂ ਦੀ ਮੌਤ ਹੋ ਗਈ ਹੈ। ਇਸ ਹਾਦਸੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ। ਉਹਨਾਂ ਕਿਹਾ ਕਿ ਅਹਿਮਦਾਬਾਦ ਤੋਂ ਦਿਲ ਦਹਿਲਾ ਦੇਣ ਵਾਲੀ ਖਬਰ ਮਿਲੀ ਹੈ। ਇੱਕ ਯਾਤਰੀ ਜਹਾਜ਼ ਉਡਾਨ ਦੌਰਾਨ ਰਿਹਾਇਸ਼ੀ ਖੇਤਰਾਂ ਦੇ ਨੇੜੇ ਹਾਦਸਾਗ੍ਰਸਤ ਹੋ ਗਿਆ। ਧੂੰਏਂ ਅਤੇ ਤਬਾਹੀ ਦੀਆਂ ਤਸਵੀਰਾਂ ਬੇਹੱਦ ਪਰੇਸ਼ਾਨ ਕਰਨ ਵਾਲੀਆਂ ਹਨ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਉਹ ਹਾਦਸੇ ਵਿੱਚ ਜ਼ਖਮੀਆਂ ਲਈ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਨ। ਅੰਮ੍ਰਿਤਸਰ ਵਿਖੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਜਮ੍ਹਾਂਬੰਦੀ ਪੋਰਟਲ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਭ ਨੂੰ ਵਧਾਈਆਂ ਦਿੱਤੀਆਂ। ਆਪਣੇ ਸੰਬੋਧਨ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਹੁਣ ਲੋਕਾਂ ਨੂੰ ਤਹਿਸੀਲਾਂ ਦੇ ਚੱਕਰਾਂ ਤੋਂ ਛੁਟਕਾਰਾ ਮਿਲੇਗਾ। ਉਹਨਾਂ ਕਿਹਾ ਕਿ ਪਹਿਲਾਂ ਜਦ ਕਿਸੇ ਦੀ ਫਰਦ ਜਾਂ ਜਮ੍ਹਾਂਬੰਦੀ 'ਚ ਪਟਵਾਰੀ ਵੱਲੋਂ ਕੋਈ ਗਲਤੀ ਹੋ ਜਾਂਦੀ ਸੀ ਤਾਂ ਉਸ ਨੂੰ ਠੀਕ ਕਰਵਾਉਣ ਵਿੱਚ 10-10 ਸਾਲ ਲੱਗ ਜਾਂਦੇ ਸਨ। ਇਸ ਦੌਰਾਨ ਲੋਕਾਂ ਨੂੰ ਪੈਸਾ ਅਤੇ ਸਮਾਂ ਬਰਬਾਦ ਕਰਨਾ ਪੈਂਦਾ ਸੀ। ਮੁੱਖ ਮੰਤਰੀ ਭਗਵੰਤ ਮਾਨ ਨੇ ਦਾਅਵਾ ਕੀਤਾ ਹੈ ਕਿ ਇਹ ਆਨਲਾਈਨ ਸੇਵਾ ਹੌਲੀ-ਹੌਲੀ ਸਾਰੇ ਪੰਜਾਬ ਵਿੱਚ ਲਾਗੂ ਕਰ ਦਿੱਤੀ ਜਾਵੇਗੀ। ਹੁਣ ਲੋਕ ਆਪਣੇ ਮੋਬਾਈਲ ਜਾਂ ਕੰਪਿਊਟਰ ਰਾਹੀਂ ਘਰ ਬੈਠਿਆਂ ਜਮ੍ਹਾਂਬੰਦੀ ਜਾਂ ਫਰਦ ਹਾਸਲ ਕਰ ਸਕਣਗੇ। ਉਹਨਾਂ ਕਿਹਾ ਕਿ ਰਜਿਸਟਰੀਆਂ ਦੀ ਕਾਰਵਾਈ ਵੀ ਕਿਸੇ ਵੀ ਤਹਿਸੀਲ ਵਿੱਚ ਕਰਵਾਈ ਜਾ ਸਕੇਗੀ, ਖਾਸ ਥਾਂ ਤੇ ਜਾਣ ਦੀ ਲੋੜ ਨਹੀਂ ਰਹੇਗੀ। ਉਹਨਾਂ ਕਿਹਾ ਕਿ ਘਰਾਂ ਵਿੱਚ ਸਾਡੇ ਬਜ਼ੁਰਗਾਂ ਦੀ ਇੱਜ਼ਤ ਹੁੰਦੀ ਹੈ, ਪਰ ਤਹਿਸੀਲਾਂ ਵਿੱਚ ਜਾ ਕੇ ਉਹਨਾਂ ਨੂੰ ਬੇਇੱਜ਼ਤ ਕੀਤਾ ਜਾਂਦਾ ਹੈ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਇਹ ਦੇਸ਼ ਵਿੱਚ ਪਹਿਲੀ ਵਾਰ ਹੋਵੇਗਾ ਜਦੋਂ ਕਿਸੇ ਪਟਵਾਰਖਾਨੇ ਨੂੰ ਤਾਲਾ ਲਾ ਕੇ ਉਦਘਾਟਨ ਕੀਤਾ ਜਾਵੇ, ਜੋ ਅਗਸਤ ਤੱਕ ਪੂਰਾ ਹੋਣ ਦੀ ਉਮੀਦ ਹੈ। ਉਹਨਾਂ ਅੱਗੇ ਕਿਹਾ ਕਿ ਹੁਣ ਹਰੇਕ ਫੈਸਲਾ ਲੋਕਾਂ ਦੀ ਰਜ਼ਾਮੰਦੀ ਨਾਲ ਹੀ ਹੋਵੇਗਾ, ਜਿਸ ਦਾ ਹੱਕ ਹੈ ਉਹੀ ਹੱਕਦਾਰ ਹੋਵੇਗਾ।
ਹਰੇਕ ਬੰਦਾ ਦੇਖੋ ਆਪਣੇ ਘਰੇ ਰਾਜਾ ਹੈ, ਇੱਜ਼ਤ ਹੈ ਹਰੇਕ। ਉੱਥੇ ਜਾ ਕੇ ਬੇਇੱਜ਼ਤੀ ਹੁੰਦੀ ਹੈ। ਉਹ ਬੁੜਿਆ ਰੋਜ਼ ਮੂੰਹ ਚੱਕ ਕੇ ਆ ਜਾਂਦਾ, ਅਰੇ ਵੀਰਵਾਰ ਨੂੰ ਆ ਜਾਈਂ। ਦੱਸੋ ਜੀ, ਪਾਤਰ ਸਾਹਿਬ ਦਾ ਸ਼ੇਰ ਹੈ, ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ, ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ, ਸ਼ਹਿਰ ਜਾ ਕੇ ਬਣ ਜਾਂਦੇ ਨੇ ਬੱਸ ਦੀ ਇੱਕ ਸਵਾਰੀ। ਸ਼ਹਿਰ ਚ ਆ ਕੇ ਤੁਸੀਂ ਤਹਿਸੀਲਾਂ ਚ ਆ ਕੇ, ਦਫ਼ਤਰਾਂ ਚ ਆ ਕੇ ਬੇਇੱਜ਼ਤੀਆਂ ਕਰਾਉਂਦੇ ਜੀ ਸਾਡੇ ਬਜ਼ੁਰਗ। ਕਿੰਨੇ ਸਾਲ ਹੋ ਗਏ ਜੀ। ਹੁਣ ਇੱਜ਼ਤ ਦੀ ਘੱਟੋ ਘੱਟ ਇੱਜ਼ਤ ਮਿਲੂਗੀ, ਮਾਨ ਸਨਮਾਨ ਮਿਲੂਗਾ। ਹੁਣ ਏਸੀ ਤਹਿਸੀਲਾਂ ਬਣਾਤੀਆਂ, ਏਸੀ ਸਬ ਡਿਵੀਜ਼ਨਾਂ ਬਣਾਤੀਆਂ, ਵੇਟਿੰਗ ਏਰੀਆ, ਪਾਣੀ ਪੀਣ ਨੂੰ ਵਧੀਆ ਬਾਥਰੂਮ। ਹੁਣ ਇਹ ਨਹੀਂ ਹੈਗਾ ਵੀ ਯਾਰ ਕਿੱਥੇ ਫਸ ਗਏ। ਨਾਲੇ ਮੈਂ ਤਾਂ ਉਹ ਵੀ ਕਹਤਾ, ਮੈਂ ਕਿਹਾ ਯਾਰ ਲਾਲ ਜਿਹੀਆਂ ਇੱਟਾਂ ਨਹੀਂ ਲਾਉਣੀਆਂ ਕਿਸੇ ਵੀ ਬਿਲਡਿੰਗ 'ਚ, ਵਧੀਆ ਹੋਰ ਰੰਗ ਦੀਆਂ ਲਾਓ। ਲਾਲ ਜਿਹੀਆਂ ਇੱਟਾਂ ਤੋਂ ਦੁਖੀ ਆਏ ਪਏ ਆ। ਲਾਲ ਜਿਹੀਆਂ ਇੱਟਾਂ ਦਾ ਮਤਲਬ ਹੈ ਲੁੱਟ ਹੋਊਗੀ। ਇਹ ਲੋਕਾਂ ਨੂੰ ਐ ਲੱਗਦਾ ਸਾਡਾ ਖੂਨ ਹੀ ਲੱਗਿਆ ਹੋਇਆ ਇਹਨਾਂ ਇੱਟਾਂ 'ਚ, ਬਸ ਲੱਗਿਆ ਵੀ ਹੋਇਆ ਯਾਰ ਵੈਸੇ। ਸੋ ਇੱਟਾਂ ਹੀ ਬਦਲਤੀਆਂ ਇਸ ਤੱਕ, ਰੰਗ ਬਦਲੋ ਯਾਰ, ਲੋਕਾਂ ਦਾ ਜਾਣ ਨੂੰ ਜੀ ਕਰੇ ਵੀ ਵਧੀਆ ਯਾਰ ਚਲੋ ਬਿਲਡਿੰਗ ਵਧੀਆ ਜੀ ਲੱਗਦੀ ਹੈ, ਚਲੋ ਠੀਕ ਹੋਊਗਾ ਪਹਿਲਾਂ ਵਾਲੀ ਤਹਿਸੀਲ। ਸੋ ਪਹਿਲੀ ਇਮੇਜ ਬਣਾ ਰੱਖੀ ਹੈ ਵੀ ਐਂ ਪੈਸੇ ਦੇਣੇ ਹੀ ਪੈਣਗੇ ਆ, ਤਾਂ ਇੱਥੇ ਤਾਂ ਕੰਮ ਚੱਲੂਗਾ ਹੀ ਚੱਲੂਗਾ। ਇਹ ਕੰਮ ਬੰਦ ਕਰ ਦੇਣਾ। ਤੇ ਅੱਜ ਜਮ੍ਹਾਂਬੰਦੀਆਂ, ਫਰਦਾਂ, ਇੰਤਕਾਲ ਹਨਾ, ਜਾਂ NRI ਭਰਾ ਨੇ ਉੱਥੇ ਬੈਠੇ, ਉਹਨਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਸੀ, ਸਾਡੀ ਜ਼ਮੀਨ ਦੱਬ ਲਈ ਜੀ, ਸਾਡਾ ਕੀ ਇੰਤਕਾਲ, ਸਾਨੂੰ ਆਉਣਾ ਪਊਗਾ ਜੀ, ਟਿਕਟ ਲੈ ਕੇ ਆਉਣਾ ਪੈਂਦਾ, ਫਿਰ ਇੱਥੇ ਨਹੀਂ ਟਾਈਮ ਮਿਲਦਾ ਹਨਾ, ਜਾਣਾ ਹੈ ਜੀ ਕੰਮ ਤੇ, ਉੱਥੇ ਸਾਡਾ ਕੰਮ ਛੁੱਟ ਜੂਗਾ। ਉਹ ਸਾਰਾ ਹੁਣ ਆਨਲਾਈਨ ਬਹਿ ਕੇ, ਤੇ NRI ਭਰਾ ਵੀ ਮਿਲੇ ਮੈਨੂੰ, ਉਹ ਕਹਿੰਦੇ ਜੀ ਇਹ ਕੰਮ ਪਹਿਲਾਂ ਸਾਨੂੰ ਗੇੜੇ ਮਾਰਨੇ ਪਏ ਸੀ, ਮੋਬਾਈਲ ਤੇ ਹੀ ਹੋ ਗਿਆ ਜੀ ਕਹਿੰਦੇ ਕੰਮ। ਤੇ ਅੱਜ ਅਸੀਂ ਤਾਂ ਇਹੀ ਕਹਿਣ ਆਇਆ ਤੁਹਾਨੂੰ ਵੀ ਧੰਨਵਾਦ ਜੀ ਬਹੁਤ ਬਹੁਤ, ਵੀ ਸਾਨੂੰ ਜਿਹੜਾ ਕਿਉਂਕਿ ਉਹ ਆਪ ਉੱਥੇ ਜਾ ਕੇ ਦਸਾਂ ਨੌਹਾਂ ਦੀ ਮਿਹਨਤਾਂ ਕਰਦੇ ਨੇ, ਬਰਫਾਂ 'ਚ ਉੱਥੇ ਕੰਮ ਕਰਦੇ ਆ, 20-20 ਘੰਟੇ ਦੇ ਸ਼ਿਫਟਾਂ ਲਾਉਂਦੇ ਆ, ਤੇ ਉਹਨਾਂ ਦੀ ਜਿਹੜੀ ਇੱਥੇ ਵਾਲੀ ਜ਼ਮੀਨ ਆ ਉਹਨੂੰ ਕੋਈ ਆਹ ਤੁਹਾਡੇ ਵਾਲੀ ਦੱਬ ਲੈਂਦਾ, ਤਾਂ ਤੁਹਾਡੇ ਵਾਲੇ ਨੇ ਅੱਧੀਆਂ ਤੋਂ ਵੱਧ ਦੱਬੀਆਂ ਹੋਈਆਂ ਨੇ ਆ ਮਜੀਠੀਏ ਨੇ, ਹੈਂ। ਉਹ ਹੈ ਜੀ ਦੇਖਦੇ ਫਿਰਦੇ ਰਹਿੰਦੇ ਨੇ ਵੀ ਕੋਈ ਵਿਹਲੀ ਜਿਹੀ ਹੈਗੀ ਹੈ ਤਾਂ ਦੱਬ ਲਓ ਬਸ। ਫਿਰ ਮੁੜ ਕੇ ਕੌਣ ਕਿੱਥੇ ਕੌਣ ਲਊਗਾ ਪੰਗਾ ਉਹਨਾਂ ਨਾਲ, ਕੌਣ ਲੜੂਗਾ ਜੀ ਉਹਨਾਂ ਨਾਲ, ਕੌਣ ਲੜੂਗਾ? ਜੋ ਕਬਜ਼ਿਆਂ ਕੁਬਜ਼ਿਆਂ ਦੀ ਕੰਮ ਹੈ ਇਹਨਾਂ ਦਾ ਸਾਰਿਆਂ ਦਾ।
ਬੀਤੀ ਦੇਰ ਰਾਤ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਵਿੱਚ ਖੜ੍ਹੀ ਕਾਰ ਵਿੱਚੋਂ ਇੱਕ ਔਰਤ ਦੀ ਲਾਸ਼ ਮਿਲੀ। ਮ੍ਰਿਤਕ ਔਰਤ ਦੀ ਪਛਾਣ ਸੋਸ਼ਲ ਮੀਡੀਆ ਤੇ ਐਕਟਿਵ ਰਹਿਣ ਵਾਲੀ ਸੋਸ਼ਲ ਮੀਡੀਆ ਸਟਾਰ ਭਾਬੀ ਕਮਲ ਕੌਰ ਵਜੋਂ ਹੋਈ ਹੈ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਕਮਲ ਕੌਰ ਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ ਗਿਆ ਹੈ। ਜਾਣਕਾਰੀ ਅਨੁਸਾਰ ਬੀਤੀ ਰਾਤ ਸ਼ਹਿਰ ਦੇ ਆਦੇਸ਼ ਹਸਪਤਾਲ ਦੀ ਪਾਰਕਿੰਗ ਵਿੱਚ ਖੜ੍ਹੀ ਇੱਕ ਸ਼ੱਕੀ ਕਾਰ ਵਿੱਚੋਂ ਬਦਬੂ ਆ ਰਹੀ ਸੀ। ਇਸ ਮਗਰੋਂ ਲੋਕਾਂ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ। ਜਦੋਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰ ਦੀ ਤਲਾਸ਼ੀ ਲਈ ਤਾਂ ਉਸ ਵਿੱਚੋਂ ਲਗਭਗ 30 ਤੋਂ 35 ਸਾਲ ਦੇ ਇੱਕ ਔਰਤ ਦੀ ਲਾਸ਼ ਮਿਲੀ, ਜਿਸ ਨਾਲ ਇਲਾਕੇ ਵਿੱਚ ਸਨਸਨੀ ਫੈਲ ਗਈ। ਮੁੱਢਲੇ ਹਾਲਾਤਾਂ ਤੋਂ ਕਮਲ ਕੌਰ ਦਾ ਕਤਲ ਦਾ ਖਦਸ਼ਾ ਲੱਗਦਾ ਹੈ। ਜਾਣਕਾਰੀ ਦਿੰਦੇ ਹੋਏ ਐਸਪੀ ਸਿਟੀ ਨਰਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਹਸਪਤਾਲ ਦੀ ਪਾਰਕਿੰਗ ਵਿੱਚ ਖੜ੍ਹੀ ਇੱਕ ਸ਼ੱਕੀ ਕਾਰ ਵਿੱਚੋਂ ਬਦਬੂ ਆ ਰਹੀ ਹੈ। ਜਾਂਚ ਕਰਨ ਤੇ ਕਾਰ ਦੇ ਅੰਦਰ ਇੱਕ ਔਰਤ ਦੀ ਲਾਸ਼ ਮਿਲੀ, ਜਿਸ ਦੀ ਉਮਰ ਲਗਭਗ 35 ਸਾਲ ਦੱਸੀ ਜਾ ਰਹੀ ਹੈ। ਸ਼ੁਰੂਆਤੀ ਜਾਂਚ ਵਿੱਚ ਕਤਲ ਦਾ ਸ਼ੱਕ ਲੱਗ ਰਿਹਾ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇਗੀ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਕਾਰ ਨੂੰ ਮੌਕੇ ਤੇ ਘੇਰ ਲਿਆ ਗਿਆ ਹੈ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਗਿਆ ਹੈ। ਕਾਰ ਛੱਡ ਕੇ ਮੌਕੇ ਤੋਂ ਭੱਜਣ ਵਾਲੇ ਸ਼ੱਕੀ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਪੁਲਿਸ ਨੇ ਗੱਡੀ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਆਲੇ ਦੁਆਲੇ ਦੇ ਇਲਾਕੇ ਦੇ ਸੀਸੀਟੀਵੀ ਫੁਟੇਜ ਨੂੰ ਵੀ ਸਕੈਨ ਕੀਤਾ ਜਾ ਰਿਹਾ ਹੈ।
ਪੰਜਾਬ ਵਿੱਚ ਗਰਮੀ ਨੇ ਤਬਾਹੀ ਮਚਾਈ ਹੋਈ ਹੈ। ਤਾਪਮਾਨ ਲਗਾਤਾਰ ਨਵੇਂ ਰਿਕਾਰਡ ਸੈੱਟ ਕਰ ਰਿਹਾ ਹੈ, ਲੋਕਾਂ ਲਈ ਵੱਡੀ ਮੁਸ਼ਕਲ ਪੈਦਾ ਕਰ ਰਿਹਾ ਹੈ। ਭਿਆਨਕ ਧੁੱਪ ਤੇ ਲੂ ਨੇ ਸੂਬੇ ਦੇ ਵੱਡੇ ਹਿੱਸੇ ਨੂੰ ਆਪਣੀ ਚਪੇਟ ਵਿੱਚ ਲੈ ਲਿਆ ਹੈ। ਮੌਸਮ ਵਿਭਾਗ ਵੱਲੋਂ ਪਹਿਲਾਂ ਹੀ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਭਾਰਤੀ ਮੌਸਮ ਵਿਭਾਗ ਵੱਲੋਂ ਪੰਜਾਬ ਲਈ ਜਾਰੀ ਕੀਤੀ ਗਈ ਤਾਜ਼ਾ ਮੌਸਮ ਵਿਭਾਗ ਚੇਤਾਵਨੀ ਅਨੁਸਾਰ ਅਗਲੇ ਕਈ ਦਿਨਾਂ ਤੱਕ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਤੀਬਰ ਗਰਮੀ ਹੀਟ ਵੇਵ ਨਾਲ ਆਪਣਾ ਜ਼ੋਰ ਵਿਖਾਵੇਗੀ। ਵਿਭਾਗ ਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ 16 June 2025 ਤੱਕ ਮੌਸਮ ਦੀ ਚੇਤਾਵਨੀ ਜਾਰੀ ਕੀਤੀ ਹੈ ਤੇ 13 ਜੂਨ ਨੂੰ ਅੰਮ੍ਰਿਤਸਰ, ਫਿਰੋਜ਼ਪੁਰ, ਫਾਜ਼ਿਲਕਾ, ਬਠਿੰਡਾ, ਮਾਨਸਾ, ਲੁਧਿਆਣਾ, ਮੋਗਾ ਤੇ ਹੋਰ ਕਈ ਜ਼ਿਲ੍ਹਿਆਂ ਵਿੱਚ ਤੀਬਰ ਗਰਮੀ ਅਤੇ ਰੈੱਡ ਅਲਰਟ ਦੀ ਚੇਤਾਵਨੀ ਜਾਰੀ ਕੀਤੀ ਹੈ। ਦੱਸ ਦਈਏ ਕਿ 14 ਜੂਨ ਨੂੰ ਗਰਮੀ ਵਿੱਚ ਥੋੜ੍ਹੀ ਕਮੀ ਆਉਣ ਦੀ ਉਮੀਦ ਹੈ, ਪਰ ਫਾਜ਼ਿਲਕਾ, ਮਾਨਸਾ, ਮੋਗਾ ਤੇ ਹੋਰ ਇਲਾਕਿਆਂ ਵਿੱਚ ਹੀਟ ਵੇਵ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਦੱਸ ਦਈਏ ਕਿ 15 ਤੋਂ ਲੈ ਕੇ 16 ਜੂਨ ਨੂੰ ਜ਼ਿਆਦਾਤਰ ਇਲਾਕਿਆਂ ਵਿੱਚ ਕੋਈ ਚੇਤਾਵਨੀ ਨਹੀਂ, ਪਰ ਕੁਝ ਇਲਾਕਿਆਂ ਵਿੱਚ ਹਲਕੀ ਗਰਮੀ ਅਤੇ ਬੱਦਲ ਛਾਏ ਰਹਿਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਲੋੜੀਂਦੇ ਕੰਮਾਂ ਲਈ ਹੀ ਘਰੋਂ ਬਾਹਰ ਨਿਕਲਣ, ਪਾਣੀ ਵੱਧ ਤੋਂ ਵੱਧ ਪੀਣ ਅਤੇ ਬੱਚਿਆਂ ਤੇ ਬਜ਼ੁਰਗਾਂ ਦੀ ਸੰਭਾਲ ਕਰਨ।
3.5 ਸਾਲਾਂ 'ਚ ਮੈਂ ਕਹਿੰਦਾ ਜਿੰਨਾ ਫਲੌਪ ਜਾਂ ਫੇਲ ਇਹ ਸਰਕਾਰ ਸਾਬਿਤ ਹੋਈ ਹੈ, ਸ਼ਾਇਦ ਹੀ ਕੋਈ ਹੋਈ। ਔਰ ਇਹ ਉਹ ਸਰਕਾਰ ਹੈ ਜਿਹੜਾ ਦਿੱਲੀ ਮਾਡਲ ਦੀ ਗੱਲ ਕਰਦੀ ਸੀ। ਅੱਜ ਮੈਂ ਅਰਵਿੰਦ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ ਔਰ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਹੁਣ ਤਾਂ ਲੋਕਾਂ ਨੇ ਦਿੱਲੀਓਂ ਵਿਹਲਾ ਕਰਤਾ, ਔਰ ਵਿਹਲਾ ਇਸ ਕਿਸਮ ਨਾਲ ਕੀਤਾ ਕਿ ਮੁੱਖ ਮੰਤਰੀ ਨੂੰ ਵਿਹਲਾ ਕਰਤਾ। ਸੋ ਜਿਨ੍ਹਾਂ ਲੋਕਾਂ ਨੇ ਅੰਨਾ ਹਜ਼ਾਰੇ ਸਾਹਿਬ ਨੂੰ ਠੱਗਿਆ ਸੀ, ਉਹਨਾਂ ਨੇ ਮੁੜ ਕੇ ਦਿੱਲੀ ਠੱਗੀ। ਅੱਜ ਦਿੱਲੀ ਦੇ ਲੋਕਾਂ ਨੇ ਇਹਨਾਂ ਦਾ ਠੱਗੀ ਦਾ ਹਿਸਾਬ ਕਿਤਾਬ ਕੀਤਾ। ਸੋ ਦਿੱਲੀ ਮਾਡਲ ਕਿੱਡਾ ਇੱਕ ਫੇਲ ਫਲਾਪ ਮਾਡਲ ਸੀ। ਪੰਜਾਬ ਦੇ ਲੋਕਾਂ ਨੂੰ ਇਸ ਤੋਂ ਸਬਕ ਸਿੱਖਦਿਆਂ ਅੱਜ ਇੱਕ ਮੌਕਾ ਆਇਆ। ਮੈਂ ਨਹੀਂ ਕਹਿੰਦਾ ਸਰਕਾਰ ਨਾਲ ਸਿਰ ਅੜਾਓ, ਸਰਕਾਰ ਨਾਲ ਲੜਾਈ ਲੜਨੀ ਸੌਖੀ ਨਹੀਂ ਆ। ਸਰਕਾਰ ਆਉਂਦੀ ਹੈ, ਤੁਹਾਨੂੰ ਅਫਸਰਾਂ ਦਾ ਦਬਾਅ ਪਾਉਂਦੀ ਹੈ, ਸਰਕਾਰੀ ਮਸ਼ੀਨਰੀ ਦਾ ਦਬਾਅ ਪੈਂਦਾ ਹੈ। ਸਤਿਕਾਰ ਕਰੋ, ਮਗਰ ਵੋਟ ਸੋਚ ਸਮਝ ਕੇ ਪਾਇਓ, because ਉਸ ਵੋਟ ਦਾ ਰਿਜ਼ਲਟ ਪੰਜਾਬ ਦਾ ਭਲੇ ਜਾਂ ਨੁਕਸਾਨ 'ਚ ਰਿਜ਼ਲਟ ਕਰੂਗਾ। 4 ਲੱਖ ਕਰੋੜ ਦਾ ਪੰਜਾਬ ਕਰਜ਼ਾਈ ਕਰ ਲਿਆ ਜੀ, ਡਿਵੈਲਪਮੈਂਟ ਜ਼ੀਰੋ ਹੈ। 3.5 ਸਾਲ ਬਾਅਦ ਇਹਨਾਂ ਨੂੰ ਜਾਗ ਆਈ ਹੈ ਇੰਡਸਟਰੀਅਲ ਪਾਲਿਸੀ ਲਿਆਉਣ ਦੀ। 3.5 ਸਾਲਾਂ 'ਚ ਦੱਸ ਦੇਣ ਕਿ ਇਹਨਾਂ ਨੇ ਕਿਹੜੀ ਇੰਡਸਟਰੀ ਲੈ ਕੇ ਆਈ। ਇੰਡਸਟਰੀ ਤਾਂ ਇੱਥੋਂ ਭੱਜੀ ਜ਼ਰੂਰ ਹੈ। ਇੱਕ ਫੋਟੋ ਇੱਕ ਪਲਾਂਟ ਦੇ ਉਦਘਾਟਨ ਦੀ ਭਗਵੰਤ ਮਾਨ ਵਿਖਾ ਦੇ ਕਿ ਮੈਂ ਆਹ ਇੰਡਸਟਰੀ ਦਾ ਪਲਾਂਟ ਦਾ ਉਦਘਾਟਨ ਕੀਤਾ। ਲੋਕ ਪੰਜਾਬ 'ਚ ਜਦੋਂ ਸੇਫਟੀ ਐਂਡ ਸਿਕਿਉਰਿਟੀ ਨਹੀਂ ਹੈ, ਲਾਅ ਐਂਡ ਆਰਡਰ the collapse ਹੈ, ਤੇ ਭਾਈ ਕਿਸੇ ਨੇ ਇੱਥੇ ਇਨਵੈਸਟ ਹੀ ਨਹੀਂ ਕਰਨਾ, and that is the reality. ਔਰ ਮੈਂ ਅਰੋੜਾ ਸਾਹਿਬ ਦਾ ਭਾਸ਼ਣ ਵੇਖ ਰਿਹਾ ਸੀਗਾ, ਅਰੋੜਾ ਸਾਹਿਬ ਨੂੰ ਕਿ ਜੀ ਆ ਏਅਰਪੋਰਟ ਅਸੀਂ ਲੈ ਕੇ ਆਏ।
ਅਰੋੜਾ ਸਾਹਿਬ ਨੂੰ ਪੁੱਛਿਓ, ਦਿਨ ਭੁੱਲ ਗਏ ਜਦੋਂ ਕਮਲ ਓਸਵਾਲ ਜੀ ਨਾਲ ਆਏ ਸੀ ਸੁਖਬੀਰ ਸਿੰਘ ਬਾਦਲ ਨਾਲ ਕੋਲ, ਔਰ ਉਹਨਾਂ ਨੇ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਹਲਵਾਰੇ ਦਾ ਏਅਰਪੋਰਟ, ਆਦਮਪੁਰ ਦਾ ਏਅਰਪੋਰਟ, ਸ੍ਰੀ ਅੰਮ੍ਰਿਤਸਰ ਸਾਹਿਬ ਦਾ ਏਅਰਪੋਰਟ, ਇਹਨਾਂ ਤੋਂ ਮੋਹਾਲੀ ਦਾ ਨਵਾਂ ਇੰਟਰਨੈਸ਼ਨਲ ਏਅਰਪੋਰਟ, ਇਹਦੇ ਨਾਲ ਕਨੈਕਟੀਵਿਟੀ ਕਿਵੇਂ ਪੰਜਾਬ ਦੀ ਬਿਹਤਰ ਬਣਾ ਰਹੇ, ਔਰ ਰੋਡ ਕਨੈਕਟੀਵਿਟੀ ਔਰ ਏਅਰ ਕਨੈਕਟੀਵਿਟੀ ਜੇ ਵਧੀਆ ਹੋਈ, ਉਹ ਸ਼੍ਰੋਮਣੀ ਅਕਾਲੀ ਦਲ ਵੇਲੇ ਹੋਈ, ਚਾਹੇ ਐਲੀਵੇਟਿਡ ਰੋਡ ਸੀ, ਚਾਹੇ ਆ ਸਦਰਨ ਬਾਈਪਾਸ ਹੈ। So these are hard realities. ਹੁਣ ਤਾਂ ਮੌਕਾ ਹੈ ਪੰਜਾਬ ਦੇ ਫੈਸਲੇ ਪੰਜਾਬੀ ਕਰਨ ਔਰ ਪੰਜਾਬ ਦਿੱਲੀ ਦੇ ਰਿਮੋਟ ਕੰਟਰੋਲ ਤੋਂ ਨਾ ਚੱਲੇ।
ਅਕਾਲੀ ਦਲ ਚ ਕਾਫੀ ਸੀਨੀਅਰ ਲੀਡਰ ਹੈ, ਪਰ ਘੁੰਮਣ ਹੀ ਕਿਉਂ?
ਹਾਂਜੀ,
ਅਕਾਲੀ ਦਲ ਚ ਕਾਫੀ ਸੀਨੀਅਰ ਲੀਡਰ ਸੀ, ਪਰ ਘੁੰਮਣ ਹੀ ਕਿਉਂ ਸਿਲੈਕਟ ਹੋਏ ਐਜ਼ ਕੈਂਡੀਡੇਟ? ਕਿਆ ਤੁਹਾਡੇ ਫੇਸ ਵੈਲਿਊ ਤੇ ਲੋਕ ਵੋਟ ਪਾਉਣ ਜਾਂ ਸੁਖਬੀਰ ਸਿੰਘ ਬਾਦਲ ਜੀ ਤੇ?
ਇਸ ਤਰ੍ਹਾਂ ਹੈ ਜੀ, ਕੈਂਡੀਡੇਟ ਸਿਲੈਕਸ਼ਨ ਤੁਹਾਡੇ ਟੀਵੀ ਚੈਨਲ ਨੇ ਤਾਂ ਕਰਨੀ ਨਹੀਂ, ਸੁੱਖ ਨਾਲ ਉਹ ਹਲੇ ਫੈਸਲਾ ਅਸੀਂ ਕਰਨਾ, ਤੇ ਪਾਰਟੀ ਦੇ ਅੰਦਰ ਸਾਰਿਆਂ ਦੇ ਵਿਚਾਰ ਲੈਣ ਤੋਂ ਬਾਅਦ ਪਰਉਪਕਾਰ ਸਿੰਘ ਘੁੰਮਣ ਜੀ ਨੂੰ ਕੈਂਡੀਡੇਟ ਉਤਾਰਿਆ ਗਿਆ। ਔਰ ਮੈਨੂੰ ਇਸ ਗੱਲ ਦਾ ਮਾਣ ਹੈ that today people say that one of the best candidates that are today in this election fray, ਜਿਨੇ ਹਰ ਲੋੜਵੰਦ ਦੀ ਮਦਦ ਵੀ ਕੀਤੀ ਆ, ਜਿਨੇ ਹਿਊਮਨ ਰਾਈਟਸ ਲਈ ਵੀ ਲੜਿਆ, ਜਿਨੇ ਹਮੇਸ਼ਾ ਸੱਚ ਦਾ ਸਾਥ ਦਿੱਤਾ, ਇੱਕ ਇਮਾਨਦਾਰ ਵਧੀਆ ਇਨਸਾਨ ਹੈ, ਜਿਹਨੇ ਗਰੀਬਾਂ ਤੋਂ ਲੈ ਕੇ ਹਰ ਵਰਗ ਦੇ ਲੋਕਾਂ ਦਾ ਸਾਥ ਦਿੰਦਿਆਂ ਹੋਇਆ ਲੁਧਿਆਣੇ ਦੀ ਆਵਾਜ਼ ਬੁਲੰਦ ਕੀਤੀ ਹੈ, and he has proved his mettle as a lawyer. So ਇੱਕ ਇਸਟੈਬਲਿਸ਼ਡ ਇੰਡੀਵਿਜੂਅਲ ਜਿਹੜਾ ਅੱਜ ਲੋਕਾਂ 'ਚ ਆਇਆ, ਜਿਹਨੇ ਲੋਕਾਂ 'ਚ ਰਿਹਾ, ਮੈਂ ਸਮਝਦਾ ਉਹਨੂੰ ਮੌਕਾ ਦੇਣਾ ਚਾਹੀਦਾ, ਉਹਦੇ 'ਚ ਭਲਾ ਇਸ ਇਲਾਕੇ ਦਾ।
ਜੀ, ਇੱਕ ਪਬਲਿਕ ਰਿਵਿਊ ਹੈ, ਜਸਟ ਵੇਟ ਅ ਸੈਕਿੰਡ। ਇੱਕ ਪਬਲਿਕ ਰਿਵਿਊ ਹੈ, ਜੇ ਭਗਵੰਤ ਮਾਨ ਇਸ ਇਲੈਕਸ਼ਨ ਦੇ ਵਿੱਚ ਹਾਰ ਜੇ ਤਾਂ ਪਬਲਿਕ ਰਹਿੰਦੇ ਸਾਲਾਂ ਦੇ ਵਿੱਚ, 2 ਸਾਲਾਂ ਦੇ ਵਿੱਚ ਚੰਗਾ ਕੰਮ ਲੈ ਸਕਦੀ ਹੈ ਇਸ ਪਾਰਟੀ ਤੋਂ।
ਕਿਵੇਂ ਜੀ?
ਜੇ ਭਗਵੰਤ ਮਾਨ ਇਸ ਚੋਣਾਂ ਦੇ ਵਿੱਚ ਹਾਰ ਜਾਂਦੇ ਹੈ ਤਾਂ ਇੱਕ ਪਬਲਿਕ ਰਿਵਿਊ ਹੈ, ਤਾਂ ਆਉਣ ਵਾਲੇ 2 ਸਾਲਾਂ ਦੇ ਵਿੱਚ ਚੰਗਾ ਕੰਮ ਪਬਲਿਕ ਲੈ ਸਕਦੀ ਹੈ ਉਹਨਾਂ ਤੋਂ।
ਦੇਖੋ, ਸਰਕਾਰਾਂ ਨੇ ਆਪਣਾ ਜ਼ੋਰ ਲਾਉਣਾ ਜੀ, ਔਰ ਸਰਕਾਰ ਕਿਸ ਤਰ੍ਹਾਂ ਲੋਕਾਂ ਨੂੰ ਪ੍ਰੈਸ਼ਰਾਈਜ਼ ਕਰ ਰਹੀ ਹੈ ਇਹ ਵੀ ਫੈਕਟ ਹੈ। ਮੇਰਾ ਮੰਨਣਾ ਹੈ ਸਰਕਾਰ ਜਿਹੜੀ 4 ਲੱਖ ਕਰੋੜ ਦੀ ਕਰਜ਼ਾਈ ਹੈ, ਜਿਹਦੇ ਖਜ਼ਾਨੇ ਦੇ ਬਾਜੇ ਵੱਜੇ ਪਏ ਹੈ, ਜਿਹਨੇ ਜਨਵਰੀ ਤੋਂ ਲੈ ਕੇ ਹੁਣ ਜੂਨ ਮਹੀਨੇ ਤੱਕ 25,000 ਕਰੋੜ ਦਾ ਕਰਜ਼ਾ ਨਵਾਂ ਲੈ ਲਿਆ, ਜਿਨ੍ਹਾਂ ਨੇ ਸਾਰੇ ਫੰਡ ਸਾਰੇ ਮਹਿਕਮਿਆਂ ਤੋਂ ਵਾਪਸ ਮੰਗਾ ਲਿਆ because ਇਹਨਾਂ ਨੂੰ ਤਨਖਾਹ ਦੇਣ ਨੂੰ ਪੈਸੇ ਨਹੀਂ। ਹਾਰਡ ਰਿਐਲਿਟੀ ਇਹ ਹੈ ਕਿ ਭਗਵੰਤ ਮਾਨ ਕੁਝ ਨਹੀਂ ਕਰ ਸਕਦਾ। Bhagwant Mann is a dummy chief minister.
ਕੱਲਾ ਅੰਗੂਠਾ ਲਾਉਂਦਾ। ਅੰਗੂਠੇ ਵੀ ਮੈਨੂੰ ਲੱਗਦਾ ਹੁਣ ਤਾਂ ਦਿੱਲੀ ਵਾਲਿਆਂ ਦੇ ਕੋਲ ਹੀ ਆ, ਉਹਨਾਂ ਨੇ ਜੇਬ 'ਚ ਪਾਏ ਆ, ਜਦੋਂ ਕਹਿੰਦੇ ਕੱਢਦੇ ਆ, ਹੋਰ ਕੱਖ ਨਹੀਂ ਕਰਦਾ।
ਸਰ, ਪਿੱਛੇ ਜੇ ਨਾ ਸੀਐਮ ਸਾਹਿਬ ਦਾ ਬਿਆਨ ਆਇਆ ਸੀਗਾ ਕਿ ਜਦੋਂ ਤੁਹਾਡੀ ਅਕਾਲੀ ਦਲ ਦੀ ਸੀਗੀ ਸਰਕਾਰ ਜਾਂ ਕਾਂਗਰਸ ਦੀ ਸੀਗੀ ਤੇ ਤੁਸੀਂ ਵੀ ਲਿਆ ਸੀ ਆਪਣਾ ਕਰਜ਼ਾ, ਉਹਦਾ ਵਿਆਜ ਅਸੀਂ ਦੇ ਰਹੇ ਸੀ।
ਇਸ ਤਰ੍ਹਾਂ ਸੀਐਮ ਸਾਹਿਬ ਦੀ ਕੋਈ ਗੱਲ ਗੰਭੀਰਤਾ ਨਾਲ ਨਾ ਲਿਆ ਕਰੋ। ਪਹਿਲਾਂ ਤਾਂ ਜਦੋਂ ਕੋਈ ਬਿਆਨ ਦਿੰਦਾ, ਫੂਕ ਮਰਵਾ ਕੇ ਵੇਖ ਲਿਆ ਕਰੋ ਕਿ ਸੋਫੀ ਹੈ ਕਿ ਖਾਧੀ ਪੀਤੀ 'ਚ ਹੈ, ਕਿਉਂਕਿ ਪ੍ਰਧਾਨ ਮੰਤਰੀ ਤੱਕ ਨੇ ਇਹਦੇ ਖਾਣ ਪੀਣ ਦਾ ਜਾਂ ਦੇਸ਼ ਦਾ ਜਿਹੜਾ ਸਪੀਕਰ ਸਾਹਿਬ ਹੈ ਪਾਰਲੀਮੈਂਟ ਦਾ, ਉਹਨੇ ਵੀ ਚਿੰਤਾ ਇੱਥੇ ਵਿਅਕਤ ਕੀਤੀ ਹੈ, ਨਾਲਦਿਆਂ ਨੇ ਕੀਤੀ ਹੈ। ਕਰਜ਼ਾ ਕਿੰਨਾ ਸੀ ਉਦੋਂ ਔਰ ਅੱਜ ਕਰਜ਼ਾ ਕਿੰਨਾ ਹੈ, ਉਹ ਰਿਐਲਿਟੀ ਹੈ। ਸੀਏਜੀ ਦੀ ਰਿਪੋਰਟ ਹੈ, ਉਹਨੂੰ ਪੜ੍ਹ ਲਓ। ਉਹ 4 ਲੱਖ ਕਰੋੜ ਤੋਂ ਵੱਧ ਹੋ ਗਿਆ। ਹੁਣ ਇੱਕ ਹੁੰਦਾ ਕਰਜ਼ਾ ਲੈ ਕੇ ਤੁਸੀਂ ਕੋਈ ਕੰਮ ਕੀਤਾ, ਕਰਜ਼ਾ ਲੈ ਕੇ ਕੰਮ ਤਾਂ ਕੋਈ ਦਿਸਦਾ ਕੋਈ ਨਹੀਂ। ਅੱਜ ਲੋਕ ਕਹਿੰਦੇ ਕਿ ਚੰਨੀ ਦੇ ਪੱਚ ਹੀ ਚੰਗੇ ਸਨ। ਹਾਲਾਤ ਇਹ ਬਣ ਗਏ ਕਿ ਪੱਚ ਲਾਉਣ ਵਾਲੇ ਚੰਗੇ ਲੱਗਣ ਲੱਗ ਪਏ, ਕਿਉਂਕਿ ਮੌਜੂਦਾ ਕਰ ਹੀ ਕੱਖ ਨਹੀਂ ਰਹੇ।
ਅੱਛਾ ਮਜੀਠੀਆ ਸਾਹਿਬ,
ਇਸ ਲਈ ਰਿਐਲਿਟੀ ਵਰਸਸ ਜਿਹੜਾ ਝੂਠ ਦਾ ਪ੍ਰਚਾਰ ਹੈ, ਉਹ ਬਹੁਤ ਵੱਖਰੀ ਹੈ। ਔਰ I think ਤੁਸੀਂ ਜਿਹੜੀ ਸੀਏਜੀ ਦੀ ਰਿਪੋਰਟ ਹੈ ਜਾਂ ਬਜਟ ਡਾਕੂਮੈਂਟ ਨੇ ਜਾਂ ਇੰਡਸਟਰੀ ਦੇ ਜਿਹੜੇ ਇਹਦੇ 'ਚ ਵੇਰੀਅਸ ਮਾਹਿਰ ਨੇ, ਉਹ ਗੱਲ ਨੂੰ ਪੜ੍ਹੋ ਤੇ ਗੱਲ ਸਮਝ ਆਊਗੀ। ਜਿਵੇਂ ਆ ਪਾਣੀ ਦੀ ਵੀਡੀਓ ਨਹੀਂ ਬਣਾਤੀ, ਐ ਬੰਦ ਕਰਤਾ ਸੀ ਉਹ, ਤੇ ਪਾਣੀ ਘਟਿਆ ਜੀ ਕਿੱਥੇ ਜਾਣ ਤੋਂ? ਸੋ ਹਾਈ ਕੋਰਟ 'ਚ ਤਾਂ ਕਹਿ ਆਏ ਕਿ ਨਹੀਂ, ਅਸੀਂ ਤਾਂ ਇਕੱਲੇ ਪ੍ਰਬੰਧ ਵਾਸਤੇ ਪੁਲਿਸ ਲਾਈ ਸੀ, ਅਸੀਂ ਕਿਹੜਾ ਪਾਣੀ ਰੋਕਦੇ? ਫਿਰ ਡਰਾਮਾ ਕਾਹਦਾ ਕੀਤਾ 20 ਦਿਨ ਉੱਥੇ? ਇਸ ਲਈ ਡਰਾਮੇ ਤੇ ਨਾ ਜਾਓ, ਅਸਲੀਅਤ ਨੂੰ ਵੇਖੋ।
ਅੱਛਾ ਮਜੀਠੀਆ ਸਾਹਿਬ,
ਔਰ ਲਾਅ ਐਂਡ ਆਰਡਰ ਦਾ ਕਿਸ ਤਰੀਕੇ ਦਾ ਕੋਲੈਪਸ ਹੈ, ਜੋ ਹਾਲ ਅੱਜ ਪੰਜਾਬ 'ਚ ਲਾਅ ਐਂਡ ਆਰਡਰ ਦੇ ਨੇ, ਜੇ ਸੇਫਟੀ ਐਂਡ ਸਿਕਿਉਰਿਟੀ ਨਹੀਂ ਤਾਂ ਪੰਜਾਬ 'ਚ ਇਨਵੈਸਟਮੈਂਟ ਕਿਹੜੀ ਆਉਣੀ?
ਮਜੀਠੀਆ ਸਾਹਿਬ, ਮਾਈਨਿੰਗ ਨੂੰ ਲੈ ਕੇ ਸਟੈਂਡਿੰਗ ਕਮੇਟੀ ਬਣਾਈ ਹੈ ਸਰਕਾਰ ਨੇ, ਉਹਦੇ ਵਿੱਚ ਡੀਜੀਪੀ ਸ਼ਾਮਲ ਕੀਤਾ। ਤੁਸੀਂ ਤਾਂ ਮਾਈਨਿੰਗ ਨੂੰ ਲੈ ਕੇ ਸਰਕਾਰ ਨੂੰ ਘੇਰਦੇ ਨਜ਼ਰ ਆਏ ਹੋ ਕਾਫੀ ਵਾਰੀ। ਸੱਤ ਬੱਚਿਆਂ ਦੀ ਮੌਤ ਹੋਈ, ਹੁਣ ਸਰਕਾਰ ਜਾਗੀ ਹੈ, ਕਿਵੇਂ ਦੇਖਦੇ ਹੋ?
ਸਾਡੀ ਗੱਲ ਤੇ ਮੋਹਰ ਲਾਤੀ। ਅਸੀਂ ਕਹਿੰਦੇ ਇਹ ਰੇਤਾ ਚੋਰ ਨੇ, ਆਪ ਹੀ ਮੰਨ ਗਏ ਆ। ਮੈਨੂੰ ਇੱਕ ਗੱਲ ਦੱਸੋ, ਸ਼ਾਇਦ ਰਿਕਾਰਡ ਕਾਇਮ ਹੋ ਗਿਆ, ਇੱਕ ਸਰਕਾਰ 'ਚ ਸ਼ਾਇਦ ਸੱਤਵਾਂ ਮੰਤਰੀ ਹੁਣ ਝਟਕਾਇਆ ਜੀ, ਸੈਵਨਥ ਮੰਤਰੀ। ਮਤਲਬ ਕਿ ਜਿਹੜਾ ਇਹ ਮੰਤਰੀ ਲਾਉਂਦੇ ਸੀ, ਉਹਦੇ ਥੱਲੇ ਮਾਈਨਿੰਗ ਨਹੀਂ ਰੁਕ ਰਹੀ, ਤੇ ਫਿਰ ਕਾਰਵਾਈ ਕਿਉਂ ਨਹੀਂ ਹੋ ਰਹੀ? ਮਾਈਨਿੰਗ ਕਰਾਉਣ ਕਰ ਰਿਹਾ? ਸਾਰੀ ਪੁਲਿਸ ਰੂਲਿੰਗ ਪਾਰਟੀ ਲਾ ਰਹੀ ਹੈ, ਚੀਫ ਮਿਨਿਸਟਰ ਐਸਐਸਪੀ ਲਾ ਰਿਹਾ, ਚੀਫ ਮਿਨਿਸਟਰ ਡੀਜੀਪੀ ਲਾ ਰਿਹਾ, ਚੀਫ ਮਿਨਿਸਟਰ ਡੀਆਈਜੀ ਲਾ ਰਿਹਾ। ਹੁਣ ਚੋਰੀ ਹੋਣੀ ਹੈ ਡੀਜੀਪੀ ਨੂੰ ਮੁੱਖ ਰੱਖ ਕੇ, ਖਜ਼ਾਨੇ 'ਚ ਤਾਂ ਪੈਸੇ ਜਾ ਨਹੀਂ ਰਹੇ। ਔਰ ਹਰ ਹਲਕੇ 'ਚ ਤੁਸੀਂ ਅਜਨਾਲੇ ਚਲੇ ਜਾਓ, ਉੱਥੇ ਧਾਲੀਵਾਲ ਸਾਹਿਬ ਦਾ ਨਾਂ ਆਉਂਦਾ। ਤੁਸੀਂ ਜਿਹੜੇ ਜਿਹੜੇ ਹਲਕੇ 'ਚ ਚਲੇ ਜਾਓ, ਇਹਨਾਂ ਦੇ ਮੰਤਰੀਆਂ ਦੇ ਨਾਂ ਆ ਰਹੇ। ਕੀ ਕਾਰਵਾਈ ਹੋਈ ਹੈ? ਹਾਂ, ਜਿਨ੍ਹਾਂ ਨੇ ਮਾਈਨਿੰਗ ਰੋਕੀ, ਉਹ ਐਸਐਸਪੀ ਵੀ ਝਟਕਾਏ ਆ ਤਰਨ ਤਾਰਨ ਵਾਲੇ, ਆ ਹੁਣ ਵਾਲਾ ਵੀ ਝਟਕਾਤਾ ਅਭਿਮਨਿਊ ਰਾਣਾ। ਇਸ ਲਈ ਇਹ ਸਿਰਫ ਇੱਕ ਇਲੈਕਸ਼ਨ ਸਟੰਟ ਹੈ, ਹੋਣਾ ਕੱਖ ਨਹੀਂ। ਇਹਨਾਂ ਨੂੰ ਪੁੱਛੋ 20,000 ਕਰੋੜ ਕਿੱਥੋਂ ਗਿਆ ਮਾਈਨਿੰਗ ਦਾ? ਔਰ ਸਾਰੀ ਮਾਈਨਿੰਗ ਦਾ ਮੇਨ ਸਰਗਨਾ, ਲੁੱਟ ਦੇ ਪੈਸੇ ਆਮ ਆਦਮੀ ਪਾਰਟੀ ਕੋਲ ਜਾ ਰਹੇ, ਆਪ ਕਰ ਰਹੇ ਮਾਈਨਿੰਗ, ਇਲੀਗਲ ਮਾਈਨਿੰਗ ਦੇ ਬਾਦਸ਼ਾਹ ਨੇ। ਇਸ ਲਈ ਉਹ ਸੱਤ ਬੱਚਿਆਂ ਦੇ ਮੌਤ ਦਾ ਕਾਰਨ ਵੀ ਭਗਵੰਤ ਮਾਨ ਹੈ, ਔਰ ਕੋਈ ਨਹੀਂ ਇਹਦੇ 'ਚ। This is all an eye wash.
Sir, ਇੱਕ ਹਰਨਾਮ ਸਿੰਘ ਧੁੰਮਾ ਜੀ ਦੀ ਸਟੇਟਮੈਂਟ ਆਈ ਹੈ। ਉਹ ਕਹਿੰਦੇ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਮੈਨੂੰ ਬੋਲਣ ਦੇ ਲਈ ਕਈ ਅਕਾਲੀ ਦਲ ਦੇ ਲੀਡਰ ਉਕਸਾ ਰਹੇ ਨੇ, ਪਰ ਉਹ ਕਹਿੰਦੇ ਮੇਰਾ ਕਿਸੇ ਸਮੇਂ ਉਹਨਾਂ ਨੇ ਸਾਥ ਦਿੱਤਾ ਤੇ ਮੈਂ ਨਹੀਂ ਬੋਲੂੰਗਾ।
ਦੇਖੋ, ਧੁੰਮਾ ਸਾਹਿਬ ਨੇ ਅੱਜ ਜਿਹੜੀ ਸਟੇਟਮੈਂਟ ਦਿੱਤੀ ਹੈ, ਮੈਂ ਵੀ ਮਾੜੀ ਮੋਟੀ ਜਿਹੀ ਸੁਣੀ ਹੈ ਇੱਥੇ ਆਉਂਦਿਆਂ ਨੂੰ। ਉਹਨਾਂ ਨੇ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਉਹਨਾਂ ਦੀਆਂ ਪੰਥਕ ਸੇਵਾਵਾਂ ਨੇ, ਉਹਨੂੰ ਰੈਕਗਨਾਈਜ਼ ਵੀ ਕੀਤਾ ਔਰ ਉਹਦੀ ਸ਼ਲਾਘਾ ਵੀ ਕੀਤੀ। ਸੋ ਮੈਂ ਧੰਨਵਾਦੀ ਹਾਂ ਜੀ ਧੁੰਮਾ ਸਾਹਿਬ ਦਾ, ਔਰ ਬਾਕੀ ਸਮਝਣ ਵਾਲੇ ਸਮਝ ਜਾਣਗੇ ਜੀ, ਜਿਹਨੇ ਜੋ ਸਮਝ।
ਸਰ, ਜਿਹੜੇ ਬਾਕੀ ਸਾਥੀ ਹੈ, ਕਿਤੇ ਨਾ ਕਿਤੇ ਉਹਨੂੰ ਲੈ ਕੇ ਜਿਵੇਂ ਵਿਰੋਧੀ ਸਵਾਲ ਚੁੱਕਦੇ ਨੇ।
ਕਿਹੜੇ ਜੀ?
ਤੁਹਾਡੇ ਜਿਹੜੇ ਬਾਗੀ ਧੜੇ ਦੇ ਨੇ, ਕਹਿੰਦੇ ਕਿ ਉਹ ਉਹਨਾਂ ਦੀ ਵੀ ਇਕਜੁੱਟਤਾ।
ਕਿਹੜੇ ਬਾਗੀ?
ਤੁਹਾਡੇ ਜਿਹੜੇ ਸਾਥੀ ਹੈਗੇ ਨੇ ਜੀ ਬਾਕੀ।
ਸਰ, ਅਕਾਲ ਤਖਤ ਵੱਲੋਂ ਸਰ ਜਿਹੜੀ ਉਹ ਵੀ ਬਣਾਈ ਗਈ ਹੈ ਕਮੇਟੀ,
ਪੰਜ ਮੈਂਬਰੀ ਕਮੇਟੀ ਹੈ ਉਹਦਾ।
ਅਯਾਲੀ ਦੀ ਗੱਲ।
ਹਾਂ ਹਾਂ,
ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਅਗਰ ਸੁਖਬੀਰ ਸਿੰਘ ਬਾਦਲ ਨੂੰ ਹਮਾਇਤ ਚਾਹੀਦੀ ਆ ਤੇ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਅਕਾਲ ਤਖਤ ਤੇ ਪੇਸ਼ ਹੋਣ।
ਇਸ ਤਰ੍ਹਾਂ ਮੇਰਾ ਵੀਰ, ਤੁਹਾਨੂੰ ਨਾ ਇਹਦੇ 'ਚ ਸਭ ਤੋਂ ਜਿਹੜਾ ਜ਼ਰੂਰੀ ਪੁਆਇੰਟ ਹੈ, ਉਹ ਹੈ ਪੰਥਕ ਯੂਨਿਟੀ। ਔਰ ਜਿਹੜੇ ਤਾਂ ਕਿਸੇ ਹੋਰ ਦੀ ਗੇਮ ਖੇਡਦੇ ਆ, ਉਹਨਾਂ ਨੂੰ ਪੰਥਕ ਯੂਨਿਟੀ ਨਹੀਂ ਸਮਝ ਆਉਣੀ। ਇਸ ਲਈ ਮੈਂ ਤਾਂ ਸਾਰਿਆਂ ਨੂੰ ਅਪੀਲ ਕਰਦਾ ਕਿ ਇੱਥੇ ਜੇ ਕੋਈ ਵੀ ਲੀਡਰ ਹੈ ਜਿਹੜਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਹੋਣਾ ਚਾਹੀਦਾ, ਫਿਰ ਉਹ ਸ਼੍ਰੋਮਣੀ ਅਕਾਲੀ ਦਲ ਦੀ ਕੈਂਡੀਡੇਟ ਦੀ ਮਦਦ ਕਰੇ, ਆਪਣੀ ਪਰਸਨਲ ਈਗੋ ਨੂੰ ਛੱਡ ਕੇ ਉਹ ਪੰਥ ਦੀ ਰੀਜਨਲ ਪਾਰਟੀ ਦੀ ਮਦਦ ਕਰੇ, ਤੇ ਫਿਰ ਅਸੀਂ ਸਮਝਾਂਗੇ that they are actually committed। ਨਹੀਂ ਤਾਂ ਉਹ ਨਹੀਂ ਕਰਨਗੇ। ਸੋ ਇਨਡਾਇਰੈਕਟ ਸਪੋਰਟ ਫਿਰ ਉਹ ਭਾਵੇਂ ਕਾਂਗਰਸ ਨੂੰ ਸਮਝ ਲਓ ਤੇ ਭਾਵੇਂ ਰੂਲਿੰਗ ਪਾਰਟੀ ਨੂੰ ਸਮਝ ਲਓ, ਮਜਬੂਰੀ ਹੋਣੀ ਜਾਂ ਦਬਾਅ ਹੋਣਾ, ਇਹ ਮੈਂ ਨਹੀਂ ਕਹਿ ਸਕਦਾ।
ਸਰ, ਜਾਖੜ।